ਹਾਂਜੀ ਵਾਇਰੂ ਜੀ ਕਾ ਖਾਲਸਾ ਵਾਇਰੂ ਜੀ ਕੀ ਫਤਿਹ ਗੁਰੂ ਮਹਾਰਾਜ ਤੇ ਪਾਸ਼ਾ ਮਹਾਰਾਜ ਚੜ੍ਹਦੀਆਂ ਕਲਾ ਕਰੋ ਜੀ ਕਿਰਪਾ ਕਰੋ ਗੁਰੂ ਪਿਆਰੀ ਸਾਧ ਸੰਗਤ ਦੀ ਕਰਨੀ ਅਰਦਾਸ ਮਹਾਰਾਜੀ ਕਿਰਪਾ ਕਰੋ ਮੇਰਾ ਕਰ ਦਿਓ ਸੱਚੇ ਪਾਤਸ਼ਾਹ ਜੀ ਇੱਧਰ ਵੇਖੋ ਇੱਧਰ ਸਾਰਾ ਪਾਣੀ ਪਾਣੀ ਭਰਿਆ ਆ ਸਾਡਾ ਜਿਹੜਾ ਇਲਾਕਾ ਪੰਤਾਲੀ ਕਿਲੇ ਥਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਚਿਆ ਆਉਂਦਾ ਵਾ ਆ ਜਿਆਦੀ ਹਵਾ ਦੇ ਕਾਰਨ ਅੱਜ ਬਹੁਤ ਔਖਾ ਕੰਮ ਰਾ ਦੇ ਟਾਈਟਰ ਵੀ ਇੱਥੇ ਆ ਸਾਡੇ ਸਾਰੇ ਸਿੰਘ ਰਾ ਦੇ ਜੱਬੇ ਹੋਏ ਸੀ ਚਲੇ ਗਏ ਆ ਹੁਣ ਮੈਂ ਤੇ ਤਲਾਫ ਰਹਾ ਦਿੰਦਾ ਹੋਇਆ ਸਭ ਜਾਣੋ ਅਪੀਲ ਕਰਦਾ ਆ ਆਪਣਿਆਂ ਨੂੰ ਜਲਦੀ ਤੋਂ ਜਲਦੀ ਆਓ ਕੰਮ ਬਹੁਤ ਖਤਰੇ ਵਾਲਾ ਆ ਪਾਣੀ ਮਾਰ ਮਾਰ ਛੱਲਾ ਸਾਡਾ ਸਾਰਾ ਜਿਹੜਾ ਬੰਨਣਾ ਤੋੜ ਦਿੱਤਾ ਜੀ ਇਹਨੇ ਤੇ ਬੇਨਤੀ ਕਰਦਾ ਆ ਵੀ ਦਰਵਾਜ਼ਾ ਆਓ ਇੱਥੇ ਆਪਣਾ ਜਿਹੜਾ ਬੰਨਣਾ ਬਚਾਈਏ ਆ 45 ਕਿੱਲੇ ਥਾਂ ਦੀ ਕਈਆਂ ਕਰਾਂ ਦਾ ਜਿਹੜਾ ਰਾਤ ਦਾ ਅੱਜ ਤੋਂ 26 ਦਿਨ ਹੋ ਗਏ ਸਾਨੂੰ ਰਾਤ ਦਿਨ ਇੱਥੇ ਨਹੀਂ ਬਹੁਤ ਭਾਰੀ ਆ ਤੇ ਆ ਵੇਖੋ ਇੱਧਰ ਇਥੋਂ ਇਥੋਂ ਟੁੱਟ ਗਿਆ ਸੀ ਚੇਈ ਦੇ ਵਿੱਚ ਇਹਨੂੰ ਬੰਨ ਕੇ ਫਿਰ ਕੰਮਜਾਬ ਕੀਤਾ ਸੀ ਬਹੁਤ ਜ਼ਿਆਦੀ ਮਿੱਟੀ ਇੱਥੇ ਪਾਈ ਆ ਤੇ ਇਹ ਜਿਹੜਾ ਨਹੀਂ ਸੂਪਰ ਆ ਰਿਹਾ ਕੰਮ ਤੇ ਸਭ ਮਹਾਰਗੱਗੇ ਅਰਦਾਸ ਬੇਨਤੀ ਕਰਿਓ ਕਿਰਪਾ ਕਰਿਓ ਸੱਤੀ ਪਾਸ਼ਾ ਜੀ ਵੀ ਸਾਡੇ ਜਿਹੜਾ ਪਿਸਤ ਪੱਤਰ ਰੱਖ ਲੈ ਆ ਵੇਖੋ ਪਰ ਪਹਿਲਾਂ ਤਰਪੂਲਾ ਲਾਈਆਂ ਸੀ ਇੰਦੇ ਅੱਗੇ ਗੱਲ ਤਾਂ ਕੋਈ ਨਹੀਂ ਗਈ ਪਰ ਕੀ ਕਰੀਏ ਛੱਲਾ ਬਹੁਤ ਜ਼ਿਆਦਾ ਪਾਣੀ ਆ ਇਧਰ ਲੋਕਾਂ ਦੀਆਂ ਮੋਟਰਾਂ ਸਾਰਾ ਕੁਝ ਆ ਉਹਨਾਂ ਬਹੁਤ 26 ਦਿਨ ਹੋ ਗਏ ਅੱਜ ਇਥੇ ਲੱਗਿਆ ਨੂੰ ਰਾਤ ਦੇ ਨੇ ਇੱਕ ਕੀਤਾ ਸੀ ਪਰ ਜ਼ਿਆਦਾ ਪਾਣੀ ਬਹੁਤ ਜ਼ਿਆਦਾ ਵਾ ਤੇ ਕੀ ਕਰ ਸਕਦੇ ਆ ਇੰਦੇ ਅੱਗੇ ਜੋਰ ਨਹੀਂਗਾ ਮੈਂ ਚਾਹ ਲੈ ਕੇ ਆਇਆ ਸੀ ਉਹੀਂ ਕਰੇ ਗਿਆ ਥੋੜਾ ਜਿਹੀ ਹੋਇਆ ਪਹਿਲਾਂ ਮੱਝਾਂ ਚੋਣ ਵਾਸਤੇ ਇਥੇ ਕੋਈ ਵੀ ਨਹੀਂ ਸਾਰੇ ਸਿੰਘ ਸਾਡੇ ਛੱਡ ਕੇ ਭੱਜ ਗਏ ਆ ਆ ਦੇਖੋ ਤੋੜੇ ਲਾਏ ਹੀ ਰਾਤ ساری ਰਾਤ ਲੱਗੇ ਰਹੇ ਇੱਥੇ ਮਦਦ ਜਿਹੜੀ ਵੀ ਪਾਉਂਗਾ ਤੇ ਆਹ ਦੇਖੋ ਜੀ ਇੰਨਾ ਕੀ ਫਰਕ ਆ ਮਹਾਰਾਜ ਗੁਰੂ ਸੱਚੇ ਪਾਤਸ਼ਾਹ ਧੰਨ ਮਹਾਰਾਜ ਕਿਰਪਾ ਕਰੋ ਗੁਰੂ ਮਹਾਰਾਜ ਜੀ ਚੜ੍ਹਦੀ ਕਲਾ ਕਰਿਓ ਬਖਸ਼ੋ ਇਹ ਇੱਕੀ ਮੌਕਾ ਦੇ ਦਿਓ ਗਾਂਵ ਵਾਲੀ ਭਾਵੇਂ ਸਾਨੂੰ ਕੋਈ ਥੋੜਾ ਬੜਾ ਜ਼ਮੀਨ ਵੇਚ ਕੇ ਜਿੱਥੇ ਪੈਸੇ ਲਾਉਣੇ ਪਏ ਲਾ ਦਵਾਂਗੇ ਤੇ ਮਹਾਰਾਜ ਮਿਹਰ ਕਰਿਓ ਆ ਇੱਕੀ ਤੋਂ ਫੋਨ ਬੱਛ ਲੋ ਬੜਾ ਜਿਆਦਾ ਸਾਨੂੰ ਕੰਮ ওভার ਹੋਇਆ ਪਿਆ ਵਾ ਇਹ ਕੀ ਤਬਤ ਰਹਿ ਗਈ ਆ ਵੇਖ ਲੋ ਕਿੱਡਾ ਸੋਹਣਾ ਝੋਨਾ ਨਿਸਰਿਆ ਸਾਰਾ ਤੇ ਇਹ ਸਾਰਾ ਮਰੀਆ ਮੇਡ ਹੋ ਜਾਣਾ 10 ਮਿੰਟਾਂ ਚ ਜੇ ਪਾਣੀ ਆ ਟੁੱਟ ਗਿਆ ਤੇ ਸਤਿ ਮਹਾਰਾਜ ਕਿਰਪਾ ਹੀ ਕਰਨ ਤੇ ਇਥੋਂ ਇਹ 13 ਕਿੱਲੇ ਲੰਮਾ 45 ਕਿੱਲੇ ਥਾ ਵਾ ਤੇ ਰਾਤੀ ਨੂੰ ਜੀਸੀਜੀ ਲਾ ਕੇ ਇੱਥੇ ਬਹੁਤ ਜਿਆਦਾ ਖਰਚਾ ਜਿਹੜਾ ਆ ਰਿਹਾ ਸੰਤਾਂ ਅਕੀ ਅਪੀਲ ਆ ਜੀ ਸਾਡਾ ਜਰੂਰ ਸੰਯੋਗ ਦਿਓ ਬਹੁਤ ਜਿਆਦਾ ਭਾਰੀ ਮੀਂਹ ਆਹੀ ਅੱਗੇ ਅੱਜ ਮਿੱਟੀ ਪਾ ਕੇ ਚੱਕਾਂਗੇ ਥੋੜਾ ਬੜਾ ਪਰ ਨਹੀਂ ਹੁੰਦੇ ਨਹੀਂ ਸੂਤਰ ਆਇਆ ਕੰਮ ਪਾਣੀ ਛੱਲਾ ਦੇਖ ਲੋ ਇੱਧਰ ਪਾਣੀ ਪਾਣੀ ਸਾਰਾ ਬਹੁਤ ਡੂੰਗਾ ਦਰਿਆ ਥੱਲੇ ਪਾਣੀ ਆ 30-30 ਫੁੱਟ ਤੇ ਸਾਡੀ ਬੇਨਤੀ ਆ ਕੋਈ ਇੱਥੇ ਆ ਕੇ ਸੱਜਣ ਦਾਨੀ ਸਾਨੂੰ ਕੋਈ ਨਾ ਕੋਈ ਇਹ ਏਲਫੁੱਲ ਦੀ ਜਿਹੜੀ ਸੇਵਾ ਕਰੇ ਤੇ ਜਿਹੜਾ ਸਾਡਾ ਸੰਯੋਗ ਦੇਵੇ ਅਸੀਂ ਇੰਟ ਕਾਮਯਾਬ ਹੋਈਏ ਅਧਰ ਨੰਬਰ 965234713 ਕਰਕੇ ਸੰਪਰਕ ਤੇ ਸਾਡੇ ਕੋਲ ਆਓ ਇੱਥੇ ਪਹੁੰਚੋ ਤੇ ਮੇਰੇ ਵੀਰੋ ਭਰਾਓ ਜਰੂਰ ਸਾਥ ਦਿਓ ਜੀ ਹਾਂ ਬੜੀਆਂ ਗੁਰੂ ਮਹਾਰਾਜ ਦੀਆਂ ਚੜ੍ਹਦੀ ਕਲਾ ਵਾਲੀਆਂ ਫੌਜਾਂ ਨੇ ਅਰਦਾਸ ਬੇਨਤੀ ਕਰਿਓ ਮਹਾਰਾਜ ਸੁਣ ਲੈਂਦਾ ਸੰਕਤਾਂ ਦੀ ਕਿਰਪਾ ਕਰਿਓ ਮੇਰਾ ਕਰਨ ਪੰਜਾਬ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਚੜ੍ਹਦੀ ਕਲਾ ਕਰਨ ਮਹਾਰਾਜ ਲੈਰੂ ਜਿੱਕਾ ਖਾਲਸਾ ਲੈਰੂ ਜਿੱਕੀ ਫਤਈ